ਜੀ ਸਤਿ ਸ਼੍ਰੀ ਅਕਾਲ, ਨਮਸਤੇ, ਗੁੱਡ ਮਾਰਨਿੰਗ। ਅਸੀਂ ਗਏ ਹੋਏ ਸੀ ਜੀ ਰਾਤ ਦੇ ਪਿੰਡ ਤੇ ਹੁਣ ਅਸੀਂ ਨਾ ਵਾਪਸ ਮੇਰੇ ਪੇਕੇ ਪਿੰਡ ਤੋਂ ਅਸੀਂ ਜਾ ਰਹੇ ਹਾਂ ਪਿੰਡ ਸਾਡੇ। ਦੇਖੋ, ਧੁੰਦ ਬਹੁਤ ਜ਼ਿਆਦਾ ਹੈ, ਕੁਝ ਵੀ ਨਹੀਂ ਦਿਖ ਰਿਹਾ ਹੈਗਾ ਅੱਗੇ। ਨਹਿਰ ਤੇ ਪਹੁੰਚ ਗਏ ਸੀ, ਨਹਿਰ ਤੇ।
ਕੁਛ ਨਹੀਂ ਜੀ ਨਾ ਸਵਾਏ ਧੁੰਦ ਦੇ।
ਹੂੰ।
ਇਹ ਰਾੜਾ ਸਾਹਿਬ।
ਰਾੜਾ ਸਾਹਿਬ ਪਹੁੰਚ ਗਏ ਹਾਂ ਜੀ ਅਸੀਂ। ਦੇਖੋ, ਹੁਣ ਸੂਰਜ ਦਿਖਣਾ ਸ਼ੁਰੂ ਹੋਇਆ ਏ। ਕਿਤੇ ਕਿਤੇ ਮਤਲਬ ਧੁੰਦ ਹੈਗੀ ਹੈ, ਕਿਤੇ ਕਿਤੇ ਸੂਰਜ ਦਿਖਣ ਲੱਗ ਪਿਆ ਏ। ਲੋ ਜੀ, ਅੱਜ ਅਸੀਂ ਤੁਹਾਨੂੰ Ajit Mill ਦਿਖਾਉਂਦੇ ਹਾਂ ਮੋਰਿੰਡੇ ਦੀ। ਇੱਥੋਂ ਆਪਾਂ ਥੋੜ੍ਹੀ ਜਿਹੀ ਕੱਪੜੇ ਦੀ ਸ਼ੋਪਿੰਗ ਕਰਨੀ ਹੈ ਤੇ ਚਲੋ ਜੀ, ਚੱਲਦੇ ਹਾਂ ਆਪਾਂ ਅੰਦਰ। ਇੱਥੇ ਹਰ ਤਰ੍ਹਾਂ ਦਾ ਕੱਪੜਾ ਮਿਲ ਜਾਂਦਾ ਏ, ਜੋ ਵੀ ਤੁਸੀਂ ਲੈਣਾ, ਦੇਣ ਲੈਣ ਵਾਲੇ, ਪਾਉਣ ਵਾਸਤੇ, ਗਰਮੀਆਂ ਸਰਦੀਆਂ ਹਰ ਤਰ੍ਹਾਂ ਦੇ। ਦੇਖੋ ਕਿਵੇਂ ਗਰੇ ਲੱਗੇ ਪਏ ਨੇ ਕੱਪੜਿਆਂ ਦੇ, ਕੰਬਲਾਂ ਦੇ, ਚਾਦਰਾਂ, ਗਰਮ ਚਾਦਰਾਂ ਵਗੈਰਾ ਬਹੁਤ ਜ਼ਿਆਦਾ ਆਈਆਂ ਹੋਈਆਂ ਨੇ। ਰਜਾਈਆਂ, ਕੰਬਲ ਸਾ ਦੇਖੋ, ਅਟੈਚੀ ਵੀ ਪਏ ਹੈ ਤੇ ਇੱਧਰ ਮੈਟ ਵਗੈਰਾ ਪਏ ਨੇ। ਜੋ ਕੁਛ ਮਰਜ਼ੀ ਹੈ ਤੁਸੀਂ ਲੈ ਸਕਦੇ ਹੋ। ਇੱਧਰ ਜੈਂਟਸ ਜੈਕਟਾਂ ਵਗੈਰਾ ਹੈਗੀਆਂ ਨੇ। ਡਾਕਟਰ ਸਾਹਿਬ ਦੇਖ ਰਹੇ ਨੇ ਇੱਥੋਂ। ਇੱਧਰ ਦੇਖੋ, ਕੋਸਮੈਟਿਕਸ ਦਾ ਵੀ ਸਮਾਨ ਹੈਗਾ ਏ ਲੇਡੀਜ਼ ਦੇ ਲਈ।
ਲੋਕਾਂ ਨੂੰ ਭੁਲੇਖੇ 'ਚ ਬਹੁਤ ਪਾਉਂਦੇ ਨੇ, ਸੱਤਰ ਹੋ ਗਿਆ। ਇਹ ਆਮ ਦਿੰਦੇ ਨਹੀਂ ਹੈਗੇ ਤਾਂ ਸਕਦੇ ਜਿਹੜੇ ਇਹਨਾਂ ਦੇ ਪੁਰਾਣੇ ਕਸਟਮਰ ਉਹਨਾਂ ਗੋਲਡ ਕਾਰਡ ਕੂਡ ਵਗੈਰਾ ਬਣਾ ਕੇ ਦੇ।
ਹੁਣ ਅਸੀਂ ਮੋਹਾਲੀ ਨੂੰ ਜਾ ਰਹੇ ਹਾਂ ਜੀ, ਨਾਲ ਡਾਕਟਰ ਸਾਹਿਬ ਦਾ ਛੋਟਾ ਬ੍ਰਦਰ ਤੇ ਮੇਰੀ ਦਰਾਣੀ।
ਹੈਲੋ ਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਹਾਂਜੀ ਹਾਂਜੀ, ਮਾਰਨਿੰਗ ਟਾਈਮ ਹੈਗਾ ਏ ਅਤੇ ਜਿਹੜੇ ਅਸੀਂ ਕੱਲ੍ਹ Ajit Mill ਗਏ ਸੀ, ਮੈਂ ਸਮਾਨ ਤਾਂ ਦਿਖਾਇਆ ਨਹੀਂ ਸੀ ਵੀ ਅਸੀਂ ਕੀ ਕੁਛ ਲੈ ਕੇ ਆਏ ਹਾਂ। ਚਲੋ ਥੋੜ੍ਹਾ ਜਿਹਾ ਦਿਖਾਉਂਦੇ ਹਾਂ, ਥੋੜ੍ਹਾ ਬਹੁਤਾ ਜੋ ਅਸੀਂ ਲੈ ਕੇ ਆਏ ਸੀ। ਵਧੀਆ ਵਰਾਇਟੀ ਵਿੱਚ ਔਰ ਵਧੀਆ ਸਮਾਨ ਉੱਥੋਂ, ਮਤਲਬ ਗਰਮ ਚਾਦਰਾਂ ਵਗੈਰਾ, ਗਲਾਫ, ਰਜਾਈਆਂ, ਕੰਬਲ ਬਹੁਤ ਹੀ ਵਾਜਬ ਰੇਟ ਦੇ ਉੱਪਰ ਨਾ ਉੱਥੇ ਮਿਲ ਜਾਂਦੇ ਆ। ਅਤੇ ਚਲੋ ਅੱਜ ਮੈਂ ਦਿਖਾਉਂਦੀ ਹਾਂ ਤੁਹਾਨੂੰ ਜੋ ਅਸੀਂ ਲੈ ਕੇ ਆਏ ਸੀ। ਇਹ ਮੈਂ ਬੈੱਡ ਸ਼ੀਟ ਲੈ ਕੇ ਆਈ ਹਾਂ ਗਰਮ ਦੇ ਵਿੱਚ। ਆਹ ਦੇਖੋ, ਆਹ ਹੈਗਾ ਪਿੱਲੋ, ਇਹ ਪਿੱਲੋ ਹੈ। ਬਹੁਤ ਹੀ ਖੁੱਲ੍ਹੇ ਡੁੱਲੇ ਹੁੰਦੇ ਆ, ਪੂਰੇ ਫੁੱਲ ਸਾਈਜ਼ ਦੇ ਹੁੰਦੇ ਆ। ਅਤੇ ਇੱਧਰ ਜਿੱਪ ਲੱਗੀ ਹੋਈ ਹੈ। ਅਤੇ ਇਹ ਹੈਗੀ ਹੈ ਜੀ ਬੈੱਡ ਸ਼ੀਟ, ਮੈਂ ਖੋਲ੍ਹ ਕੇ ਦਿਖਾਉਂਦੀ ਹਾਂ। ਕਿੰਗ ਸਾਈਜ਼ ਬੈੱਡ ਦੀ ਚਾਦਰ ਹੈ ਇਹ। ਉਹ ਕਲਰ ਵੀ ਬਹੁਤ ਪਿਆਰਾ ਹੈ ਅਤੇ ਇਹਦਾ ਸਟੱਫ ਵੀ ਬਹੁਤ ਵਧੀਆ ਹੈਗਾ ਹੈ। ਪੂਰੀ ਗਰਮ ਚਾਦਰ ਹੈ। ਇਹ ਆਪਾਂ ਨੂੰ ਸਾਢੇ ਕੁ ਅੱਠ ਸੌ ਦੀ ਪਈ ਸੀ ਆਹ ਵਾਲੀ ਚਾਦਰ। ਅਤੇ ਇੱਕ ਆਪਾਂ ਲੈ ਕੇ ਆਏ ਜੀ ਡਬਲ ਬੈੱਡ ਦੀ ਰਜਾਈ ਦਾ ਕਵਰ। ਦੇਖੋ ਕਿੰਨਾ ਸੋਹਣਾ ਸਟੱਫ ਹੈਗਾ ਇਹਦਾ ਵੀ, ਪੂਰਾ ਗਰਮ ਹੈਗਾ ਇਹ। ਇਹਦਾ ਵੀ ਰੇਟ ਦੇਖੋ ਨੌ ਸੌ ਨੱਬੇ ਹੈ, ਦਸ ਪਰਸੈਂਟ ਲੈਸ ਇਹਦੇ ਉੱਪਰੋਂ ਦੀ ਨੌ ਸੌ ਨੱਬੇ ਤੋਂ ਦਸ ਪਰਸੈਂਟ ਲੈਸ ਵਿੱਚ ਮਿਲੀ ਆਪਾਂ ਨੂੰ ਇਹ। ਪੂਰੀ ਡਬਲ ਬੈੱਡ ਦੀ ਰਜਾਈ ਦਾ ਕਵਰ ਹੈ ਇਹ। ਅਤੇ ਅਸੀਂ ਦੋ ਕੰਬਲ ਲੈ ਕੇ ਆਏ ਸੀਗੇ। ਇਹ ਅਸੀਂ ਕੰਬਲ ਨਾ ਕਿਸੇ ਨੂੰ ਦੇਣੇ ਆ, ਦਿਖਾਉਂਦੀ ਹਾਂ ਮੈਂ ਇਹ ਵੀ ਕੱਢ ਕੇ ਤੁਹਾਨੂੰ। ਦੇਖੋ ਆਹ ਹੈਗਾ ਜੀ ਕੰਬਲ, ਇਹ ਅਸੀਂ ਕਿਸੇ ਨੂੰ ਦੇਣ ਵਾਸਤੇ ਲੈ ਕੇ ਆਏ ਹਾਂ। ਸਿੰਗਲ ਵਿੱਚ ਹੈ, ਬਹੁਤ ਵਧੀਆ ਮੋਟਾ ਕੰਬਲ ਹੈ। ਇੱਦਾਂ ਹੀ ਮਤਲਬ ਹਲਕਾ ਫੁਲਕਾ ਜਿਹਾ ਨਹੀਂ ਹੈ, ਬਹੁਤ ਵਧੀਆ ਕੰਬਲ ਹੈਗਾ ਇਹ। ਇਹ ਦੋ ਕੰਬਲ ਲੈ ਕੇ ਆਂਦੇ ਅਸੀਂ ਇੱਦਾਂ ਦੇ। ਇੱਕ ਚਾਦਰ ਹੈਗੀ ਹੈ ਜੀ ਆਹ ਵਾਲੀ ਗਰਮ ਚਾਦਰ, ਇਹ ਡਾਕਟਰ ਸਾਹਿਬ ਦੇ ਬੈੱਡ 'ਤੇ ਇੱਥੇ ਵਿਛਾਈ ਹੋਈ ਹੈ। ਇਹ ਆਪਣੀ ਹੈਗੀ ਜੀ ਲਾਸਟਿਕ ਵਾਲੀ ਆ, ਦੇਖੋ ਇਹ ਲਾਸਟਿਕ ਵਾਲੀ ਚਾਦਰ ਹੈ। ਇਹ ਕਿਸੇ ਪਾਸੇ ਨਹੀਂ ਹਿੱਲਦੀ ਜਦੋਂ ਆਸ-ਪਾਸ ਤੋਂ ਆਪਾਂ ਇਹਨੂੰ ਦਬਾ ਦਿੰਦੇ ਹਾਂ। ਇਹ ਲਾਸਟਿਕ ਫਿਟਡ ਚਾਦਰ ਹੈਗੀ ਹੈ।
ਇਹ ਚਾਦਰ ਹੈਗੀ ਹੈ ਜੀ ਜਿਹੜੀ ਇਲਾਸਟਿਕ ਫਿਟਡ ਹੈ, ਇਹ ਆਪਾਂ ਨੂੰ ਮਿਲੀ ਹੈ ਸਾਢੇ ਛੇ ਸੌ ਦੀ। ਵੈਸੇ ਸੱਤ ਸੌ, ਸਾਢੇ ਸੱਤ ਸੌ ਦੀ ਕਹਿੰਦੇ ਸੀ ਅਤੇ ਉਹਦੇ ਉੱਪਰ ਵੀ ਡਿਸਕਾਊਂਟ ਸੀ, ਡਿਸਕਾਊਂਟ ਲਾ ਕੇ ਆਪਾਂ ਨੂੰ ਸਾਢੇ ਕੁ ਛੇ ਸੌ ਦੇ ਵਿੱਚ ਪਈ ਹੈ ਜੀ। ਹੁਣ ਹੈਗਾ ਜੀ ਰਾਤ ਦਾ ਟਾਈਮ ਅਤੇ ਅਸੀਂ ਲੱਗੇ ਹੋਏ ਹਾਂ ਜੀ ਖੋਆ ਬਣਾਉਣ। ਪ੍ਰੀਤ ਢਿੱਲੋਂ ਲੈ ਕੇ ਆਈ ਸੀ ਦੁੱਧ ਅਤੇ ਕਹਿੰਦੀ ਚਲੋ ਆਂਟੀ ਆਪਾਂ ਖੋਆ ਬਣਾਉਂਦੇ ਹਾਂ, ਅਤੇ ਹੁਣ ਸਾਨੂੰ ਲੱਗ ਜਾਣਾ ਜੀ ਕਾਫੀ ਟਾਈਮ ਖੋਆ ਬਣਾਉਣ ਵਿੱਚ। ਅਤੇ ਕੁਛ ਅਸੀਂ ਦੋ ਕੁ ਕਿੱਲੋ ਦਾ ਖੋਆ ਬਣਾ ਕੇ ਰੱਖ ਲਿਆ ਏ ਅਤੇ ਬਾਕੀ ਇਹ ਆਖਰੀ ਹੁਣ ਬਣ ਰਿਹਾ ਏ। ਅਤੇ ਚਲੋ ਜੀ, ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ। ਪਰਮਾਤਮਾ ਸਾਰਿਆਂ ਨੂੰ ਹੱਸਦੇ ਵਸਦੇ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ ਅਤੇ ਸਾਰੇ ਹੀ ਇਸ ਮੌਸਮ ਦੇ ਵਿੱਚ ਖੋਏ ਦੀਆਂ ਪਿੰਨੀਆਂ ਬਣਾ ਕੇ ਖਾਓ, ਤੰਦਰੁਸਤੀਆਂ ਪਾਓ, ਡਰਾਈ ਫਰੂਟ ਵਗੈਰਾ ਪਾ ਕੇ ਵਧੀਆ ਵਧੀਆ ਖੋਏ ਦੀਆਂ ਪਿੰਨੀਆਂ ਬਣਾ ਕੇ ਖਾਓ ਜੀ।